ਉਹਦਾ ਕੀ ਨਾ, ਮੇਰਾ ਨਾਮ ਲਲਤਾ ਕੁਮਾਰੀ ਆ ਤੇ ਭਾਜੀ ਮੈਂ ਨਾ ਕੋਠੇ ਤੇ ਕੱਪੜੇ ਲਾਹੁਣ ਚੜ੍ਹੀ ਸੀ ਤੇ ਮੈਂ ਨਾ ਉਹਦਾ ਕੀ ਨਾ ਥੱਲੇ ਬਾਲੇ ਵੀ ਨਾਲ ਹੀ ਟੁੱਟ ਗਏ ਤੇ ਨਾਲ ਹੀ ਮੈਂ ਥੱਲੇ ਆਣ ਪਈ ਤੇ ਜ਼ਿਆਦਾ ਕੀ ਨਾ ਜੇ ਮੇਰੀਆਂ ਚੀਕਾਂ ਨਿਕਲੀਆਂ ਤੇ ਉਹ ਮੁੰਡੇ ਸੀ ਕੋਠੇ ਤੇ ਗੁੱਡੇ ਉਡਾਣ ਦੇ, ਉਹਨਾਂ ਨੇ ਮੈਨੂੰ ਫੜ ਫੁੜ ਕੇ ਤੇ ਫੜ ਲਿਆ। ਨਹੀਂ ਤੇ ਜੇ ਮੈਂ ਇੱਥੇ ਥੱਲੇ ਭੁੰਜੇ ਡਿੱਗ ਪੈਂਦੀ ਤੇ ਬਾਲਟੀ ਸੀ ਥੱਲੇ ਪਾਣੀ ਵਾਲੀ, ਉਹਦੇ ਉੱਪਰ ਮੇਰਾ ਸਿਰ ਪੈਣਾ ਸੀ ਤੇ ਨਾਲ ਹੀ ਮੇਰਾ ਸਿਰ ਫਟ ਜਾਣਾ ਸੀ ਤੇ ਨਾਲ ਹੀ ਮੈਂ ਖਤਮ ਹੋ ਜਾਣਾ ਫਿਰ। ਹਾਂਜੀ।
ਪੈਰ ਤੁਹਾਡਾ ਛੱਤ ਤੋਂ ਥੱਲੇ ਆ ਗਿਆ ਮਤਲਬ ਤੁਸੀਂ ਤੁਹਾਨੂੰ ਮੁੰਡੇ ਹਾਂ, ਮੁੰਡਿਆਂ ਨੇ ਫੜ ਲਿਆ ਤੁਹਾਨੂੰ।
ਹਾਂਜੀ, ਮਤਲਬ ਮੈਂ ਲਮਕੀ ਗਈ ਪੂਰੀ ਕਿਤੇ। ਉਹ ਹਾਂਜੀ, ਉਹ ਤੇ ਮੁੰਡਿਆਂ ਨੇ ਮੇਰੀ ਚੀਕਾਂ ਨੇ ਸੁਣੀਆਂ ਤੇ ਉਹਦਾ ਕੀ ਨਾਂ ਹੈ, ਉਹਨਾਂ ਨੇ ਮੈਨੂੰ ਫਟਾਫਟ ਬਚਾਇਆ।
ਜਿੱਦਾਂ ਕਾਫੀ ਪੁਰਾਣਾ ਮਕਾਨ ਹੈ, ਕਿੰਨੀ ਦੇਰ ਹੋ ਗਈ ਇਹਨੂੰ ਬਣੇ?
ਇਹਨਾਂ ਨੂੰ ਭਾਜੀ ਇੱਕ ਘੱਟੋ ਘੱਟ 50 ਕੁ ਸਾਲ ਤੋਂ ਹੋ ਹੀ ਗਏ ਹੋਣੇ ਆਪਣੇ।
ਤੁਸੀਂ ਕੋਸ਼ਿਸ਼ ਨਹੀਂ ਕੀਤੀ ਸਰਕਾਰ ਵੱਲੋਂ ਕਦੀ ਗ੍ਰਾਂਟ ਮਿਲਦੀ ਹੈ?
ਨਹੀਂ ਨਹੀਂ ਭਾਜੀ, ਇਹ ਕੋਈ ਫਾਈਲ ਹੀ ਭਰ ਕੇ ਦਿੱਤੀ, ਮੁੜ ਕੇ ਇਹਨਾਂ ਨੇ ਗੌਰ ਨਹੀਂ ਕੀਤੀ।
ਕਿੱਥੇ ਫਾਈਲ ਭਰ ਕੇ ਦਿੱਤੀ?
ਉੱਥੇ ਕਮੇਟੀ ਘਰ ਹੀ।
ਕਿੰਨੀ ਦੇਰ ਹੋ ਗਈ ਹੈ?
ਕਹਿਣ ਤੇ ਨਹੀਂ, 3 ਸਾਲ ਹੋ ਗਏ ਆ।
ਕੌਣ ਕੌਣ ਰਹਿੰਦਾ ਇੱਥੇ ਪਰਿਵਾਰ?
ਉੱਥੇ ਅਸੀਂ ਇੱਕ ਮੇਰਾ ਬੱਚਾ ਵਾ ਤੇ ਦੋਵੇਂ ਜੀ ਅਸੀਂ ਆਪੇ ਆ ਬਸ।
ਕੀ ਕਰਦੇ ਘਰ ਵਾਲਾ ਕੀ ਕਰਦਾ?
ਉੱਥੇ ਦਿਹਾੜੀ ਟੱਪਾ ਹੀ ਲਾਉਂਦੇ ਤਸੀਲੇ ਹੀ, ਜਿਹੜੀ ਵਾਜਾਂ ਵੂਜਾਂ ਮਾਰਦੇ ਆ।
ਤਹਿਸੀਲ 'ਚ। ਹੁਣ ਐਮਸੀ ਸਾਹਿਬ ਆਏ ਆ, ਕਹਿੰਦੇ ਵੀ ਛੱਤ ਲਈ ਗ੍ਰਾਂਟ ਦਵਾਵਾਂਗਾ, ਕੀ ਕਹਿਣਾ ਚਾਹੋਗੇ?
ਹਾਂਜੀ, ਸਾਨੂੰ ਮਿਲਣੀ ਚਾਹੀਦੀ ਹੈ ਭਾਜੀ, ਅਸੀਂ ਮਕਾਨ ਦਾ ਥੋੜ੍ਹਾ ਬਹੁਤਾ ਕਰੀਏ।
ਪੂਰਾ ਮਕਾਨ ਕੱਚਾ ਹੈ, ਕਦੀ ਵੀ ਡਿੱਗ ਸਕਦਾ ਹੈ, ਖਤਰਨਾਕ ਹੈ।
ਹਾਂਜੀ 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 ਹਾਂਜੀ।
ਚਲੋ ਐਮਸੀ ਸਾਹਿਬ ਦੱਸ ਦਿਓ, ਕਹਿੰਦੇ ਫਾਈਲ ਦਿੱਤੀ ਦੀ ਹੈ, ਕੀ ਕਰ ਰਹੇ ਹੋ? ਇਹਨਾਂ ਦਾ ਛੱਤ ਡਿੱਗੀ ਹੈ ਜਿਹੜੀ, ਸਾਰਾ ਘਰ ਕੱਚਾ ਹੈ, ਦੇਖਿਆ ਕੋਠਾ ਕੱਚਾ ਹੈ।
ਗੱਲ ਆ ਗੱਲ ਆ ਮੈਂ ਆਪਣੀ ਵਾਰਡ 'ਚ ਬੜੀ ਗ੍ਰਾਂਟ ਦਵਾਈ ਹੈ।
ਹੂੰ
ਇਹਨਾਂ ਨੂੰ ਵੀ ਮੈਂ ਕਿਹਾ ਸੀ, ਮੈਂ ਕਿਹਾ ਮੈਨੂੰ ਆਣ ਕੇ ਮਿਲੋ ਤੇ ਮੈਂ ਤੁਹਾਡਾ ਵੀ ਕੋਈ ਹੱਲ ਕਰਾਂ। ਮਕਾਨ ਦਾ ਤਾਂ ਭਾਈ ਇਹ ਬੜਾ ਇਹਨਾਂ ਦੇ ਪਹਿਲਾਂ ਤੋਂ ਬਣਿਆ ਦਾ, ਕੱਚਾ ਪੁਰਾਣਾ ਮਕਾਨ ਬਣਿਆ ਦਾ ਇਹ।
ਹੂੰ ਹੂੰ
ਤਾਂ ਇਹ ਮੇਰੇ ਕੋਲ ਆਏ ਨਹੀਂ ਦੁਬਾਰਾ। ਇਹਨਾਂ ਨੇ ਕਿਤੇ ਸਿੱਧੀ ਪਤਾ ਨਹੀਂ ਕਹਿੰਦੇ ਫਾਈਲ ਭਰਤੀ ਹੈ, ਤੇ ਮੈਨੂੰ ਨਹੀਂ ਪਤਾ ਇਹਨਾਂ ਨੇ ਭਰੀ ਆ ਜਾਂ ਨਹੀਂ ਭਰੀ।
ਘਰੇ ਇਹ ਬਾਹਰ ਨੂੰ ਵਿਚਾਰੇ ਗੁੱਡੇ ਉਡਾਉਣ ਡਏ। ਇਹ ਲੋਹੜੀ ਨਹੀਂ ਹੈਗੀ ਇਹਦੀ, ਲੋਹੜੀ ਨਹੀਂ ਮਨਾਉਣ ਡਿਆ ਦਾ।
ਪਰ ਮੈਂ ਹੁਣ ਇਹ ਮੇਰੇ ਨਾਲ 'ਚ ਆ ਗਈ ਗੱਲ, ਤੇ ਇਹਨੂੰ ਹੁਣ ਨਵੇਂ ਸਿਰਿਓਂ ਜੇ ਤਾਂ ਪੁਰਾਣੀ ਨਿਕਲ ਆਈ ਇਹਨਾਂ ਦੀ ਫਾਈਲ ਤਾਂ ਮੈਂ ਕਢਾ ਲੈਣਾ, ਜੇ ਨਹੀਂ ਨਿਕਲੀ ਤਾਂ ਨਵੇਂ ਸਿਰੋਂ ਫਾਈਲ ਇਹਨਾਂ ਦੀ ਭਰਾ ਕੇ ਇਹਨਾਂ ਨੂੰ ਗ੍ਰਾਂਟ ਕਰਾਂਗੇ। ਮੈਂ ਆਪਣੇ ਵੱਲੋਂ ਵੀ ਮਦਦ ਇਹਨਾਂ ਨੂੰ ਕਰਾਂਗਾ, ਇਹ ਨਹੀਂ ਗੱਲ, ਮੇਰਾ ਪਰਿਵਾਰਿਕ ਮੇਰਾ ਮੁਹੱਲਾ ਵਾ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਪਰ ਇਹਨਾਂ ਨੇ ਗਿੱਲੀ ਕਰ ਛੱਡਦੇ ਆ। ਮੇਰਾ ਜਿਹੜਾ ਵਾਰਡ ਆ ਨਾ, ਇਹ ਪਤਾ ਨਹੀਂ ਆਪੇ ਹੀ ਤੁਰੇ ਰਹਿੰਦੇ ਆ।
ਹਾਂਜੀ
ਇਹਨਾਂ ਨੂੰ ਨਹੀਂ ਪਤਾ ਵੀ ਇਹਨਾਂ ਦਾ MC ਆ ਤਾਂ ਅਸੀਂ ਉਹਨਾਂ ਨੂੰ ਲੈ ਕੇ ਨਾਲ ਜਾਈਏ।
ਤੁਹਾਨੂੰ ਸੁਣਿਆ ਇਹਨਾਂ ਦਾ ਵੀ ਫਰਜ਼ ਬਣਦਾ ਵੀ ਤੁਹਾਡੇ ਥਰੂ ਹੋਏ ਕੰਮ ਸਾਰਾ,
ਹਾਂਜੀ ਹਾਂਜੀ।
ਹਾਂਜੀ।
ਤੁਹਾਡੀ ਨੌਲੇਜ 'ਚ ਹੋਏ ਸਾਰਾ। ਪਰ ਇਹ ਔਰਤ ਮਸਾਂ ਬਚੀ ਹੈ, ਉੱਪਰੋਂ ਡਿੱਗਣ ਲੱਗੇ ਸੀ, ਥੱਲੇ ਆ ਜਾਣਾ ਛੱਤ ਦੇ ਨਾਲ ਹੀ।
ਨਹੀਂ ਨਹੀਂ, ਬੜੀ ਵੇਖੋ ਇਹ ਪਰਮਾਤਮਾ ਨੇ ਇਹਨਾਂ ਨੂੰ ਬਚਾਇਆ ਵਾ।
ਤੇ ਕੋਈ ਗੱਲ ਨਹੀਂ, ਇਹਦਾ ਕਰਦੇ ਹਾਂ ਹੁਣ ਹੱਲ। ਪਰ ਇਹਨਾਂ ਦਾ ਵੀ ਫਰਜ਼ ਬਣਦਾ, ਮੈਂ ਜਲਦੀ ਤੋਂ ਜਲਦੀ ਇਹਨਾਂ ਦਾ ਕਰਾਉਣਾ, ਪਰ ਇਹਨਾਂ ਦਾ ਵੀ ਫਰਜ਼ ਬਣਦਾ ਸਾਨੂੰ ਤਾਂ ਦੱਸਣ, ਸਾਨੂੰ ਦੱਸਣ ਆਣ ਕੇ ਵੀ ਇਹ ਗਲਤ ਹੈ, ਨਹੀਂ। ਜਿੱਥੇ ਇੰਨੀ ਗ੍ਰਾਂਟ ਮੈਂ ਦਵਾਈ ਹੈ ਆਪਣੀ ਵਾਰਡ ਦੇ ਵਿੱਚ, ਘੱਟੋ ਘੱਟ 35-40 ਗ੍ਰਾਂਟਾਂ ਇੱਥੇ ਦਿੱਤੀਆਂ ਮੈਂ। ਇਹਨਾਂ ਦੇ ਗੁਆਂਢ, ਇਹਨਾਂ ਦੇ ਲਾਗੇ ਕੋਲ ਪੁੱਛੋ ਕਿੰਨੀਆਂ ਗ੍ਰਾਂਟਾਂ ਦਿੱਤੀਆਂ ਇੱਥੇ। ਪਰ ਇਹਨਾਂ ਦਾ ਫਰਜ਼, ਸਾਡੇ ਕੋਲ ਆਉਣਗੇ ਤਾਂ ਸਾਨੂੰ ਪਤਾ ਲੱਗਣਾ।
ਚਲੋ, ਹੁਣ ਤੁਹਾਡੀ ਨੌਲੇਜ ਆ ਗਈ ਹੈ ਤੇ
ਨਹੀਂ, ਹੁਣ ਤਾਂ ਕੋਈ ਗੱਲ ਨਹੀਂ, ਹੁਣ ਤਾਂ ਮੈਂ ਪਹਿਲ ਦੇ ਆਧਾਰ ਤੇ ਇਹਨਾਂ ਦਾ ਕੰਮ ਕਰਾਵਾਂਗਾ ਇਹਨਾਂ ਦਾ।
ਠੀਕ ਹੈ।